ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦੀਆਂ ਚੋਣਵੀਆਂ ਕਹਾਣੀਆਂ ਵਿੱਚੋਂ ਪੇਸ਼ ਕਰ ਰਹੇ ਹਾਂ ਉਹਨਾਂ ਦੁਆਰਾ ਲਿਖੀ ਹੋਈ ਕਹਾਣੀ ਜੋਗੀ ਵਾਲਾ ਫੇਰਾ। ਅੱਜ ਤੁਸੀਂ ਇਸ ਕਹਾਣੀ ਦਾ ਅਖੀਰਲਾ ਔਰ ਦੂਜਾ ਭਾਗ ਸੁਣ ਰਹੇ ਹੋ। ਤਦੋਂ ਹੀ ਉਸ ਨੂੰ ਆਪਣੇ ਪਿੱਛੋਂ ਸਾਈਕਲ ਦੀ ਘੰਟੀ ਵੱਜੀ ਸੁਣੀ। ਪਿੱਛੇ ਮੁੜ ਕੇ ਝਾਕਿਆ, ਗੁਰਮੀਤ ਸਾਈਕਲ ਨੂੰ ਬ੍ਰੇਕ ਲਾ ਕੇ ਉੱਤਰ ਖੜ੍ਹੀ ਸੀ। ਸ਼ਿੰਦਾ ਹੈਰਾਨੀ ਨਾਲ ਘਬਰਾ ਗਿਆ। ਉਹ ਵੀ ਹੈਰਾਨੀ ਨਾਲ ਵੇਖਦੀ ਹੋਈ ਬੋਲੀ, ਵੀਰ ਜੀ, ਕੀ ਗੱਲ, ਤੁਸਾਂ ਪੜ੍ਹਨਾ ਛੱਡ ਦਿੱਤਾ? ਉਹ ਉਸ ਦੇ ਮਿੱਟੀ ਨਾਲ ਭਰੇ ਅੰਗਾਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖ ਰਹੀ ਸੀ। ਸ਼ਿੰਦੇ ਨੂੰ ਘਬਰਾਏ ਹੋਏ ਨੂੰ ਕੁਝ ਨਹੀਂ ਸੀ ਸੁੱਝ ਰਿਹਾ। ਉਹ ਘਬਰਾਉਂਦੀ ਆਵਾਜ਼ ਵਿੱਚ ਬੋਲਿਆ, ਨਹੀਂ ਨਹੀਂ, ਬਸ ਐਵੇਂ ਹੀ। ਪਰ ਉਹ ਛੇਤੀ ਹੀ ਸੰਭਲ ਗਿਆ। ਗੁਰਮੀਤ, ਜਦੋਂ ਹਾਲਾਤ ਹੀ ਇਹੋ ਜਿਹੇ ਬਣ ਜਾਣ ਤਾਂ ਮਿਹਨਤ ਕਰਨ ਦਾ ਕੀ ਜੁਰਮ? ਸਗੋਂ ਉਸਨੇ ਗੁਰਮੀਤ ਨੂੰ ਸਵਾਲ ਕਰ ਦਿੱਤਾ, ਮੈਂ ਜਾਣਦੀ ਹਾਂ ਤੁਹਾਡੇ ਹਾਲਾਤ, ਇਹੀ ਨਾ ਕਿ ਤੁਹਾਡੇ ਘਰ ਪੈਸਿਆਂ ਪੂਸਿਆਂ ਦੀ ਤੰਗੀ ਸੀ ਤੇ ਤੁਸੀਂ ਮੇਰੇ ਨਾਲ ਗੱਲ ਕਰਦੇ, ਮੈਂ ਮੰਮੀ ਕੋਲੋਂ। ਗੱਲ ਅਜੇ ਗੁਰਮੀਤ ਦੇ ਮੂੰਹ ਵਿੱਚ ਹੀ ਸੀ ਕਿ ਸ਼ਿੰਦੇ ਨੇ ਕਿਸੇ ਪੁਸਤਕ ਵਿੱਚੋਂ ਪੜ੍ਹੇ ਹੋਏ ਖਿਆਲ ਪ੍ਰਗਟਾ ਦਿੱਤੇ। ਠੀਕ ਹੈ ਗੁਰਮੀਤ, ਤੁਸੀਂ ਮੇਰੀ ਤਾਂ ਸਹਾਇਤਾ ਕਰ ਦਿੰਦੇ, ਪਰ ਮੇਰੇ ਵਰਗੇ ਹਜ਼ਾਰਾਂ ਹੀ ਮੁੰਡੇ ਗਰੀਬੀ ਵਿੱਚ ਰੁਲਦੇ ਫਿਰਦੇ ਨੇ ਤੇ ਉਹ ਕੀ ਕਰਨ? ਉਹ ਬਰਾਬਰ ਸੜਕ ਉੱਪਰ ਤੁਰੇ ਆਉਂਦੇ ਸਨ। ਗੁਰਮੀਤ ਨੇ ਉਸ ਨੂੰ ਦਸਵੀਂ ਕਰਕੇ ਕਾਲਜ ਵਿੱਚ ਦਾਖਲਾ ਲੈਣ ਲਈ ਜ਼ੋਰ ਦਿੱਤਾ, ਜਿਸ ਕਲਾਸ ਵਿੱਚ ਉਹ ਆਪ ਪੜ੍ਹਨ ਲੱਗ ਪਈ ਸੀ। ਪਰ ਸ਼ਿੰਦੇ ਨੇ ਉਸ ਦੀ ਮੰਮੀ ਕੋਲੋਂ ਸਹਾਇਤਾ ਲੈਣੀ ਵੀ ਹੇਠੀ ਸਮਝੀ ਤੇ ਨਾ ਹੀ ਮੰਨਿਆ। ਗੁਰਮੀਤ ਸਾਈਕਲ ਤੇ ਚੜ੍ਹ ਕੇ ਚਲੀ ਗਈ। ਸ਼ਿੰਦਾ ਪਿੰਡ ਦੀ ਫਿਰਨੀ ਉੱਤੇ ਆ ਗਿਆ। ਕਿੰਨਾ ਹੀ ਚਿਰ ਤੋਂ ਰੋਕਦੇ ਉਸ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਅਗਲੇ ਸਾਲ ਉਸ ਨੇ ਕਿਸੇ ਜੁੱਤੀਆਂ ਦੇ ਮਿਸਤਰੀ ਕੋਲੋਂ ਆਪਣਾ ਖਾਨਦਾਨੀ ਕਿੱਤਾ ਸਿੱਖਣਾ ਸ਼ੁਰੂ ਕਰ ਦਿੱਤਾ ਕਿ ਚਲੋ ਦਸਤਕਾਰੀ ਦਾ ਕੰਮ ਹੈ, ਗੁਜ਼ਾਰਾ ਵੀ ਹੋਈ ਜਾਵੇਗਾ ਤੇ ਸੌਖ ਵੀ ਰਹੇਗੀ। ਸ਼ਿੰਦੇ ਦੀ ਜ਼ਿੰਦਗੀ ਦੇ ਕਿੰਨੇ ਵਰ੍ਹੇ ਕੰਮ ਨਾਲ ਘੁਲਦਿਆਂ ਲੰਘ ਗਏ। ਉਹ ਭਰ ਜਵਾਨੀ ਵਿੱਚ ਕਾਮਾ, ਕਾਰੀਗਰ ਤੇ ਕਬੀਲਦਾਰ ਆਦਮੀ ਬਣ ਗਿਆ ਸੀ। ਉਹ ਦਿਨ ਰਾਤ ਇੱਕ ਕਰਕੇ ਬੜੀ ਮਿਹਨਤ ਕਰਦਾ, ਪਰ ਮਹਿੰਗਾਈ ਸੀ ਕਿ ਉਸ ਦੀਆਂ ਨਿੱਤ ਦੀਆਂ ਲੋੜਾਂ ਵੀ ਪੂਰੀਆਂ ਨਾ ਹੁੰਦੀਆਂ। ਕਬੀਲਦਾਰੀ ਸੀ ਕਿ ਉਸ ਦੀ ਘਰਵਾਲੀ ਤੇ ਦੋਵੇਂ ਬੱਚੇ ਕੁਝ ਨਾ ਕੁਝ ਮੰਗਦੇ ਰਹਿੰਦੇ, ਪਰ ਨਾਲਾ ਥਾਏਂ ਦੀ ਥਾਏਂ ਰਹਿੰਦਾ। ਹੁਣ ਉਸ ਦੀ ਆਪਣੀ ਦੇਹ ਵੀ ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਸੀ। ਸ਼ਿੰਦੇ ਦੇ ਗਲਗਲ ਵਰਗੇ ਮੂੰਹ ਉੱਪਰ ਫਿਕਰਾਂ ਦੀਆਂ ਝੁਰੜੀਆਂ ਪੈ ਗਈਆਂ ਸਨ। ਜ਼ਿੰਦਗੀ ਬਾਰੇ ਸੋਚਦਾ ਸੋਚਦਾ ਅੱਕ ਜਾਂਦਾ ਕਿ ਗਰੀਬ ਆਦਮੀ ਕਰੇ ਤਾਂ ਕੀ ਕਰੇ। ਇਹ ਉਸਦੇ ਮਨ ਦਾ ਸਵਾਲ ਦਿਨੋਂ ਦਿਨ ਉਲਝਦਾ ਜਾਂਦਾ। ਇੱਕ ਦਿਨ ਉਹ ਆਪ ਬਿਮਾਰ ਹੋ ਗਿਆ ਤੇ ਬਿਮਾਰੀ ਵੱਧਦੀ ਗਈ। ਇੱਕ ਇੱਕ ਕਰਕੇ ਉਸ ਦੀ ਪਤਨੀ ਦੇ ਗਹਿਣੇ ਵਿਕ ਗਏ। ਉਸ ਦਾ ਬਾਪ ਫਿਕਰ ਕਾਰਨ ਦਮ ਤੋੜ ਗਿਆ। ਉਸ ਦੀ ਮਾਂ, ਪਤਨੀ ਤੇ ਬੱਚੇ ਭੁੱਖੇ ਰਹਿਣ ਲੱਗੇ। ਦੁਨੀਆ ਵਿੱਚੋਂ ਨੇਕ ਆਦਮੀਆਂ ਦਾ ਵੀ ਖਾਤਮਾ ਨਹੀਂ ਹੋਇਆ।
ਉਸ ਦੇ ਕੁਝ ਇਹੋ ਜਿਹੇ ਮਿੱਤਰਾਂ ਨੇ ਉਸ ਦੀ ਦਵਾਈ ਬੂਟੀ ਕੀਤੀ ਤੇ ਸਹਾਰਾ ਦਿੱਤਾ। ਉਸ ਨੂੰ ਆਰਾਮ ਆ ਗਿਆ। ਬਹੁਤ ਦਿਨ ਬਾਅਦ ਉਸ ਨੂੰ ਤੰਦਰੁਸਤੀ ਮਾਲੂਮ ਹੋਈ। ਆਪਣੇ ਆਪ ਨੂੰ ਠੀਕ ਸਮਝ ਕੇ ਉਸ ਨੇ ਆਪਣੇ ਸੰਦ ਆਦਿ ਸੰਦੂਕੜੀ ਵਿੱਚ ਪਾਏ। ਬੱਸ ਅੱਡੇ ਉੱਪਰ ਆ ਕੇ ਜੁੱਤੀਆਂ ਮੁਰੰਮਤ ਕਰਨ ਦਾ ਕੰਮ ਆਰੰਭ ਲਿਆ। ਇੱਕ ਲੰਮਾ ਹਉਕਾ ਫੇਰ ਆਇਆ ਤੇ ਛਿੰਦੇ ਨੇ ਸਿਰ ਝੰਜਕ ਕੇ ਤਰੋਪੇ ਲਾਉਂਦੇ-ਲਾਉਂਦੇ ਨੇ ਸਟੂਲ ਉੱਪਰ ਬੈਠੀ ਗੁਰਮੀਤ ਵੱਲ ਵੇਖਿਆ। ਕਿੰਨੇ ਹੀ ਸਾਲਾਂ ਦੇ ਪੀੜਾਂ ਪਰੁੰਨੇ ਅਹਿਸਾਸ ਤੇ। ਚੱਪਲ ਦੇ ਪੰਜੇ ਉੱਪਰ ਚਮੜੇ ਦੇ ਅੱਧ ਉਖੜੇ ਫੁੱਲ ਵੱਲ ਵੇਖ ਕੇ ਉਹ ਕਹਿਣ ਲੱਗੀ, "ਹਾਂ, ਫੁੱਲ ਦੇ ਤਰੋਪੇ ਵੀ ਉਖੜੇ ਪਏ ਨੇ ਭਾਈ, ਜ਼ਰਾ ਇਹ ਵੀ ਲਾ ਦੇਵੀਂ, ਕਿਧਰੇ ਲਹਿ ਕੇ ਨਾ ਡਿੱਗ ਪਵੇ।" ਛਿੰਦੇ ਨੂੰ ਇੱਕ ਲੰਮਾ ਸਾਹ ਆਇਆ ਤੇ ਹੌਲੇ ਜਿਹੇ ਬੋਲਿਆ, "ਬੀਬਾ, ਫੁੱਲਾਂ ਨੇ ਤਾਂ ਕਦੇ ਕਿਸੇ ਦਾ ਸਾਥ ਦਿੱਤਾ, ਇਹ ਤਾਂ ਟੁੱਟੇਗਾ ਹੀ ਇੱਕ ਦਿਨ।" ਗੁਰਮੀਤ ਇੱਕਦਮ ਹੈਰਾਨੀ ਨਾਲ ਅੱਖਾਂ ਗੱਡ ਕੇ ਛਿੰਦੇ ਵੱਲ ਝਾਕੀ, ਜਿਵੇਂ ਕੋਈ ਪੁਰਾਣੀ ਗੱਲ ਯਾਦ ਆ ਗਈ ਹੋਵੇ। ਥੋੜ੍ਹਾ ਠਹਿਰ ਕੇ ਬੋਲੀ, "ਭਾਈ, ਤੂੰ ਸੁਰਿੰਦਰ ਨਹੀਂ?" ਛਿੰਦਾ ਇੱਕਦਮ ਸੁਚੇਤ ਹੋ ਗਿਆ ਤੇ ਨੀਵੀਂ ਪਾਈ ਹੋਈ ਬੋਲਿਆ, "ਕੌਣ ਸੁਰਿੰਦਰ?" "ਇੱਕ ਸੁਰਿੰਦਰ ਮੁੰਡਾ ਮੇਰਾ ਕਲਾਸ ਫੈਲੋ ਹੁੰਦਾ ਸੀ। ਤੇਰੇ ਨਕਸ਼ੇ ਉਸ ਵਰਗੇ ਹਨ। ਉਹ ਬੜਾ ਸੋਹਣਾ ਗਾਉਂਦਾ ਹੁੰਦਾ ਸੀ।" "ਨਹੀਂ ਬੀਬਾ, ਕੋਈ ਹੋਰ ਹੋਵੇਗਾ, ਮੈਂ ਨਹੀਂ।" ਛਿੰਦੇ ਨੇ ਚੱਪਲ ਠੀਕ ਕਰਕੇ ਉਸ ਅੱਗੇ ਸੁੱਟ ਦਿੱਤੀ। ਚੱਪਲ ਪੈਰ 'ਚ ਪਾ ਕੇ ਉਸਨੇ ਆਪਣੇ ਪਰਸ ਵਿੱਚ ਪੈਸੇ ਕੱਢਦੀ ਹੋਈ ਨੇ ਪੁੱਛਿਆ, "ਕਿੰਨੇ ਪੈਸੇ?" "ਜੋ ਮਰਜ਼ੀ," ਉਸਨੇ ਨੀਵੀਂ ਪਾਈ ਹੀ ਉੱਤਰ ਦਿੱਤਾ। ਉਸਨੇ ਪੰਜਾਹ ਪੈਸੇ ਦਾ ਸਿੱਕਾ ਉਸ ਅੱਗੇ ਸੁੱਟਿਆ ਤੇ ਛਤਰੀ ਤਾਣ ਕੇ ਤੁਰ ਗਈ। ਛਿੰਦਾ ਅਠੰਨੀ ਚੁੱਕ ਕੇ ਸਿੱਕੇ ਵੱਲ ਟਿਕਟਿਕੀ ਲਾ ਕੇ ਵੇਖ ਰਿਹਾ ਸੀ। ਮਹਿਕ ਦੇ ਅਰਮਾਨ ਮੱਚ ਕੇ ਰਾਖ ਦੀ ਢੇਰੀ ਹੋ ਚੁੱਕੇ ਸਨ। ਚਾਵਾਂ ਦੇ ਰੰਗ ਭਰੇ ਦਿਲ ਉੱਪਰ ਸਮੇਂ ਦੀ ਬਥੇਰੀ ਕਾਲਖ ਛਾਈ ਪਈ, ਪਰ ਬੀਤ ਚੁੱਕੇ ਪਲ ਕਈ ਵਾਰ ਟੁੰਬਦੇ ਹੀ ਰਹੇ ਤੇ ਅੱਜ ਚਿਰਾਂ ਤੋਂ ਖੁਸ਼ਕ ਹੋ ਚੁੱਕੀਆਂ ਅੱਖਾਂ ਵਿੱਚ ਆਏ ਹੜ੍ਹਾਂ ਦਾ ਕੀ ਕਰੇ? ਉਸਨੇ ਅਠੰਨੀ ਵਗਾਹ ਕੇ ਮਾਰੀ, ਜੋ ਰੁੜ੍ਹਦੀ ਹੋਈ ਪਰੇ ਵਗਦੇ ਪਾਣੀ 'ਚ ਖਾਲ ਵਿੱਚ ਡੁੱਬ ਗਈ। ਸਿਰ ਤੋਂ ਖੱਦਰ ਦਾ ਪਰਨਾ ਲਾਹਿਆ ਤੇ ਤ੍ਰਿਪ-ਤ੍ਰਿਪ ਡਿੱਗੇ ਹੰਝੂਆਂ ਨੂੰ ਬੋਚ ਲਿਆ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਸੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦੀ ਲਿਖੀ ਹੋਈ ਪ੍ਰਸਿੱਧ ਕਹਾਣੀ ਜੋਗੀ ਵਾਲਾ ਫੇਰਾ। ਦੋਸਤੋ, Kaler Amrit ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਲਦੀ ਹੀ ਤੁਹਾਡੇ ਲਈ ਕੋਈ ਨਵੀਂ ਕਹਾਣੀ ਲੈ ਕੇ ਫਿਰ ਹਾਜ਼ਰ ਹੋਵਾਂਗੀ। ਤਦ ਤੱਕ ਦੋਸਤੋ ਆਪਣਾ ਖਿਆਲ ਰੱਖਣਾ। ਤੁਹਾਡੀ ਖਾਦਮ ਅੰਮ੍ਰਿਤਪਾਲ ਕਲੇਰ।